ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ ਹਨਾ। ਕਈ ਭੈਣਾਂ ਇੰਡੀਆ 'ਚ ਬੈਠ ਕੇ ਵੇਖਦੀਆਂ, ਕਈ ਭੈਣਾਂ ਬਾਹਰਲੀ ਕੰਟਰੀ ਵਿੱਚ ਬੈਠ ਕੇ ਦੇਖਦੀਆਂ। ਬਾਕੀ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣੀ ਸੀ ਭੈਣੋ, ਜਿਹੜੀਆਂ ਭੈਣਾਂ ਬਾਹਰਲੀ ਕੰਟਰੀ ਵਿੱਚ ਬੈਠ ਕੇ ਦੇਖਦੀਆਂ ਨਾ, ਉੱਥੇ ਕੈਨੇਡਾ ਵਾਲੀਆਂ ਭੈਣਾਂ ਵਾਸਤੇ ਜੇ ਕਿਸੇ ਭੈਣ ਨੇ ਉੱਥੇ ਹੀ ਕੱਪੜੇ ਸਿਲਾਈ ਕਰਨੇ ਆ ਬੈਠ ਕੇ ਨਾ, ਤਾਂ ਉੱਥੇ ਮੇਰੀਆਂ ਦੋ ਸਿਸਟਰ ਹੈਗੀਆਂ। ਤੁਸੀਂ ਮੇਰੇ ਤੋਂ ਉਹਨਾਂ ਦਾ ਨੰਬਰ ਵਗੈਰਾ ਲੈ ਕੇ ਉਹਨਾਂ ਨਾਲ ਕੰਟੈਕਟ ਕਰਕੇ ਕੱਪੜਾ ਆਪਦਾ ਉੱਥੋਂ ਹੀ ਸਿਲਾਈ ਕਰਾ ਸਕਦੇ ਹੋ। ਬਾਕੀ ਜਿਹੜੀਆਂ ਭੈਣਾਂ ਸਿੱਖਣ ਦਾ ਸ਼ੌਂਕ ਰੱਖਦੀਆਂ, ਉਹ ਬਹੁਤ ਹੀ ਵਧੀਆ ਗੱਲ ਆ, ਸਿੱਖਿਆ ਵੀ ਕਰੋ ਥੋੜ੍ਹਾ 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 ਆਪ ਨਾ ਕਿਹੜਾ ਸਸਤੇ ਸੂਟ ਲੈ ਕੇ ਉਹਨਾਂ ਤੋਂ ਸ਼ੁਰੂ ਕਰ ਲਿਆ ਕਰੋ। ਜਿਹੜੀਆਂ ਭੈਣਾਂ ਬਿਲਕੁਲ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ, ਥੋੜ੍ਹਾ ਸਸਤਾ ਸੂਟ ਲੈ ਕੇ ਕੋਈ 300-400 ਦਾ ਘਰੇ ਸਿਲਾਈ ਕਰਕੇ ਦੇਖਿਆ ਕਰੋ, ਫਿਰ ਹੌਲੀ ਹੌਲੀ ਮਹਿੰਗੇ ਸੂਟਾਂ ਨੂੰ ਕੱਟਣ ਲੱਗ ਜਾਇਆ ਕਰੋ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਇਹ ਵੀ ਲੇਡੀ ਸੂਟ ਤੇ ਹੀ ਆ। ਪਹਿਲਾਂ ਮੈਂ ਇੱਕ ਵਾਰ ਤੁਹਾਨੂੰ ਨਾਪ ਦਿਖਾਊਂਗਾ ਵੀ ਨਾਪ ਕਿੰਨਾ ਕਿੰਨਾ ਇਸ ਸੂਟ ਦਾ ਹਨਾ, ਕਿਉਂਕਿ ਨਾਪ ਪਹਿਲਾਂ ਤੁਹਾਨੂੰ ਪੂਰਾ ਪ੍ਰੋਪਰ ਜ਼ਰੂਰੀ ਆ, ਨੋਟ ਕਰਕੇ ਰੱਖ ਲਿਆ ਕਰੋ। ਕਈ ਭੈਣਾਂ ਨਾ ਇਸ ਨਾਪ ਦਾ ਸੂਟ ਕਈ ਵਾਰੀ ਕੱਟਣਾ ਪੈ ਜਾਂਦਾ। ਲੰਬਾਈ ਜਿਹੜੀ ਹੈਗੀ ਆ ਇਸ ਭੈਣ ਦੀ ਕਿੰਨੀ ਆ, ਉਹ 40.5, ਪੌਣੀ ਬਾਂਹ 17/10। ਹੁਣ ਇਹਨਾਂ ਦੀ ਬਾਂਹ ਅੱਧੀ ਕਰਨੀ ਆਪਾਂ 7.5 ਤੇ ਮੂਹਰੀ 14। ਇੱਥੇ ਆਪਾਂ ਇਹਨੂੰ ਨਹੀਂ ਕਰਾਂਗੇ, ਬਾਂਹ ਅੱਧੀ ਕਰਾਂਗੇ। ਤੀਰਾ ਜਿਹੜਾ ਹੈਗਾ ਇਸ ਭੈਣ ਦਾ ਉਹ 13 ਇੰਚ ਆ, ਉੱਪਰੋਂ ਛਾਤੀ ਤੋਂ ਕਮੀਜ਼ ਤਿਆਰ 23 ਇੰਚ ਆ। ਕਮਰ ਹੈਗੀ ਇਹਨਾਂ ਦੀ 21 ਇੰਚ, ਹਿੱਪ 24.25, ਪਲੇਟਾਂ ਕਿੰਨੇ ਤੇ ਆ 11.75 ਤਿਆਰ, ਘੇਰਾ ਵੀ 24.25 ਹੈ, ਹਿੱਪ ਵੀ 24.25 ਆ। ਤੇ ਜਿਹੜੇ ਇਹਨਾਂ ਦੇ ਚਾਕ ਆ ਉਹ ਹੈਗੇ 20 ਇੰਚ ਤੇ ਅਗਲਾ ਗਲਾ 6.5, ਬੈਕ ਗਲਾ 5.5, ਠੀਕ ਆ। ਇਸੇ ਤਰ੍ਹਾਂ ਹੀ ਕੱਛ ਤੋਂ ਲੈ ਕੇ ਮੈਂ ਜਿਹੜਾ ਤੁਹਾਨੂੰ ਦੱਸ ਦਿੰਦਾ ਸਾਈਡ ਵਾਲੀ ਸਿਲਾਈ ਉਹ 16.5 ਇਹਨਾਂ ਦੀ, ਉਹ ਇਹ ਮਿਣ ਕੇ ਤੁਸੀਂ ਰੱਖਿਆ ਕਰੋ, ਇਹ ਜ਼ਰੂਰੀ ਆ। ਇਵੇਂ ਸਲਵਾਰ ਦੀ ਲੰਬਾਈ ਹੈਗੀ ਆ, ਸਲਵਾਰ ਦੀ ਲੰਬਾਈ ਹੈਗੀ 34.5, ਸਣੇ ਬੈਲਟ ਤੇ ਤਿਆਰ ਹੁੰਦੀ ਆ। ਆਹ ਭੈਣੋ, ਕਈ ਵਾਰੀ ਕਿਸੇ ਨੂੰ ਭੁਲੇਖਾ ਲੱਗ ਜਾਂਦਾ ਨਾ ਕਿਵੇਂ, ਇਹ 34.5 ਸਣੇ ਬੈਲਟ ਤੇ ਤਿਆਰ ਆ, ਇਹਦੇ ਵਿੱਚ ਆਪਾਂ ਹੋਰ ਕੁਝ ਨਹੀਂ ਕਰਨਾ। ਇਸੇ ਤਰ੍ਹਾਂ ਹੀ ਬੈਲਟ ਆ ਇਹਨਾਂ ਦੀ, ਉਹ 24.5 ਤਿਆਰ ਕਰਕੇ ਦੇਣੀ ਆਪਾਂ। ਪੌਂਚਾ ਮੂਹਰੀ ਜਿਹਨੂੰ ਆਪਾਂ ਕਹਿੰਦੇ ਉਹ 14 ਇੰਚ ਆ, ਠੀਕ ਆ। ਤੇ ਜਿਹੜਾ ਆਪਣੇ ਕੋਲੇ ਅੱਜ ਕੱਪੜਾ, ਉਹ ਕੱਪੜਾ ਹੈਗਾ ਵੱਡੇ ਪਣੇ ਦਾ 1.5 ਮੀਟਰ ਵਾਲੇ ਕੱਪੜਾ, ਆਲ ਓਵਰ ਸੂਟ ਨਹੀਂਗਾ ਇਹ, ਮੈਚਿੰਗ ਸੂਟ ਹੈਗਾ। ਜਦੋਂ ਵੀ ਮੇਰੇ ਕੋਲੇ ਆਲ ਓਵਰ ਸੂਟ ਆਊਗਾ, ਬਹੁਤ ਸਾਰੀਆਂ ਭੈਣਾਂ ਦੇ ਫੋਨ ਇਹ ਆਉਂਦੇ ਆ ਬਾਈ ਤੁਸੀਂ ਪੂਰਾ ਜਿਹੜਾ 3.5 ਮੀਟਰ ਉਹ ਚੋਂ ਕੱਪੜਾ ਸਾਨੂੰ ਕੱਢ ਕੇ ਦਿਖਾਓ ਵੀ ਹਿਸਾਬ ਨਹੀਂ ਆਉਂਦਾ ਨਾ, ਸਲਵਾਰ ਨਹੀਂ ਨਿਕਲਦੀ। ਸਲਵਾਰ ਨਿਕਲ ਜਾਂਦੀ, ਥੋੜ੍ਹਾ ਜਿਹਾ ਵਿਉਂਤਣਾ ਪੈਂਦਾ ਕੱਪੜੇ ਨੂੰ। ਤੇ ਜੇ ਆਪਣੇ ਕੋਲੇ ਕੋਈ ਕੱਪੜਾ ਨਾ ਆਇਆ ਆਲ ਓਵਰ, ਮੈਂ ਤੁਹਾਨੂੰ ਇੱਕ ਵਾਰੀ ਕੁੜਤੇ ਪਜਾਮੇ ਦੀ ਵਿਉਂਤ ਕੇ ਦੱਸ ਦੂੰਗਾ ਵੀ ਕਿਵੇਂ ਵਿਉਂਤਣਾ ਆਪਾਂ। ਸਭ ਤੋਂ ਪਹਿਲਾਂ ਆਪਾਂ ਇਹ ਕੱਪੜਾ ਮਿਲੇ ਕਿੰਨਾ ਹੈਗਾ ਤੇ ਪਣਾ ਇਹਦਾ ਕਿੰਨਾ, ਇਹ ਚੀਜ਼ ਲਾਜ਼ਮੀ ਆ ਜ਼ਰੂਰ।
ਬਾਕੀ ਕਾਟਨ ਦੇ ਕੱਪੜੇ ਬਾਰੇ ਕਈ ਭੈਣਾਂ ਪੁੱਛਦੀਆਂ ਵੀ ਧੋ ਲਿਆ ਕਰੀਏ ਕਿ ਨਾ ਧੋਇਆ ਕਰੀਏ। ਜਿਹੜੇ ਕੱਪੜੇ ਕਾਟਨ ਦੇ ਹੁੰਦੇ ਆ, ਤੁਸੀਂ ਇਹਨਾਂ ਨੂੰ 10 ਘੰਟੇ ਭਿਉਂ ਹੀ ਲਿਆ ਕਰੋ, ਸਭ ਤੋਂ ਵਧੀਆ ਗੱਲ ਤਾਂ ਇਹ ਹੈ। ਕਈ ਵਾਰ ਤਾਂ ਜ਼ਿਆਦਾ ਖੁੱਲ੍ਹ ਜਾਂਦੇ ਆ, ਕਈ ਵਾਰੀ ਇਹ ਭੈਣਾਂ ਨੂੰ ਟਾਈਟ ਹੋ ਜਾਂਦੇ, ਇਹ ਦੋਨੇ ਸਮੱਸਿਆ ਇਹਦੇ ਵਿੱਚ। ਤਾਂ ਕਰਕੇ ਆਪਾਂ ਕੀ ਕਰਨਾ, ਹੁਣ ਮੈਂ ਇਹ ਕੱਪੜੇ ਨੂੰ 10 ਘੰਟੇ ਭਿਉਂ ਕੇ ਫਿਰ ਪ੍ਰੈਸ ਮਾਰ ਕੇ ਰੱਖਿਆ ਹੋਇਆ ਹੈਗਾ। ਹੁਣ ਇਹਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਹਲੋ, ਪਹਿਲਾਂ ਆਪਾਂ ਕੱਪੜਾ ਕਿਵੇਂ ਮਿਣਨਾ, ਦੋ ਲੜ ਕਰ ਲਏ। ਹਲੋ, ਠੀਕ ਹੈ। ਜੇ ਆਪਣਾ ਇੱਥੇ ਹੁੰਦਾ ਤਾਂ ਇਹ 2 ਮੀਟਰ ਹੋ ਜਾਣਾ ਸੀ। ਹੁਣ ਇਹ ਹੈਗਾ 180 ਤੋਂ ਘੱਟ ਆ, ਯਾਨੀ ਲਗਭਗ 160 170 ਕੱਪੜਾ ਆਪਣੇ ਕੋਲੇ। ਪਣਾ ਇਹਦਾ ਮੈਂ ਤੁਹਾਨੂੰ ਉਹ ਵੀ ਮਿਣ ਕੇ ਦੱਸਦਾ ਕਿੰਨਾ ਗਾ। ਐਸ ਲੋਟ ਪਣਾ ਨਾ, ਇਹ ਸਾਰਿਆਂ ਕੱਪੜਿਆਂ ਦਾ ਖੁੱਲ੍ਹਾ ਭੀੜਾ ਪਣਾ ਆਉਂਦਾ ਗਾ। ਇਹ ਚੀਜ਼ ਲਾਜ਼ਮੀ ਚੈੱਕ ਕਰ ਲਿਆ ਕਰੋ। ਇੱਥੋਂ ਕੰਨੀ ਆਪਾਂ ਛੱਡ ਕੇ ਮਿਣਾਂਗੇ। ਤੇ ਜਿਹੜਾ ਇਸ ਭੈਣ ਦੇ ਕੱਪੜੇ ਦਾ ਪਣਾ ਹੈਗਾ ਉਹ 54.5 ਇੰਚ ਆ, ਠੀਕ ਆ। ਇਹ ਹਿੱਪ ਜਿਹੜੀ ਹੈਗੀ ਇਹਨਾਂ ਦੀ ਉਹ 24.25 ਆ। ਹੁਣ ਆਪਾਂ ਫੁੱਲਾਂ ਦਾ ਧਿਆਨ ਰੱਖ ਕੇ ਫਿਰ ਇਹਨੂੰ ਕੱਟਾਂਗੇ। ਆਹ ਲਓ, ਆਹ ਚੀਜ਼ ਲਾਜ਼ਮੀ ਦੇਖ ਲਿਆ ਕਰੋ, ਫੁੱਲ ਉੱਪਰ ਨੂੰ ਜਾ ਰਹੇ ਨੇ। ਆਹ ਦੇਖੋ ਇਹਦੀ, ਹੁਣ ਆਪਾਂ ਆਹ ਪਾਸੇ ਨੂੰ ਇੱਧਰ ਨੂੰ ਕਰ ਲਾਂਗੇ ਤਾਂ। ਹਾਂ, ਇਹ ਚੀਜ਼ ਲਾਜ਼ਮੀ ਧਿਆਨ ਰੱਖਣਾ ਜਦੋਂ ਆਪਾਂ ਨੇ ਆਪਣਾ ਸ਼ਰਟ ਕੱਟਣੀ ਆ ਜਾਂ ਜੈਂਪਰ ਕਹਿੰਦੇ ਆ, ਉਹ ਫੁੱਲਾਂ ਦਾ ਲਾਜ਼ਮੀ ਧਿਆਨ ਰੱਖਿਆ ਕਰੋ, ਠੀਕ ਆ ਜੀ। ਪ੍ਰੈਸ ਮੈਂ ਤੁਹਾਨੂੰ ਹਮੇਸ਼ਾ ਕਹਿਣਾ ਹੁੰਦਾ ਵੀ ਕੋਲੇ ਗਰਮ ਲਾ ਕੇ ਰੱਖਿਆ ਕਰੋ, ਜਦੋਂ ਜਦੋਂ ਲੋੜ ਪਵੇ ਆਪਾਂ ਮਾਰੀ ਚੱਲਾਂਗੇ। ਕਿਸੇ ਵੀ ਚੀਜ਼ ਦੀ ਜੇ ਨਾ ਸਮਝ ਆਈ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਜ਼ਰੂਰ ਦੱਸਿਓ, ਹਨਾ। ਪਹਿਲਾਂ ਆਪਾਂ ਇਹਨੂੰ ਵਿਉਂਤ ਲਈਏ ਵੀ ਇਹਦੇ ਵਿੱਚੋਂ ਆਪਣਾ ਘੇਰ ਨਿਕਲਦਾ ਨਾ। ਲਾ ਲਓ ਇਸ ਤਰ੍ਹਾਂ 24, 25, 26, 27, 3 ਇੰਚ ਵੱਧ ਰੱਖਣਾ। ਜੇਕਰ ਤੁਸੀਂ ਪਾਈਪਿੰਗ ਕੱਢਣੀ ਆ ਫਿਰ ਭਾਵੇਂ 4 ਇੰਚ ਵੱਧ ਕਰ ਲਿਆ ਕਰੋ। ਆਹ ਲਓ, ਬਿਲਕੁਲ ਸਹੀ ਆਊਗਾ। ਸਿੰਗਲ ਸਿੰਗਲ ਪੱਲਾ ਆਪਾਂ ਕੱਢਾਂਗੇ। ਪੂਰਾ ਧਿਆਨ ਨਾਲ ਦੇਖੋ। ਵੈਸੇ ਤਾਂ ਇਹ ਤਾਂ ਸੌਖਾ ਨਿਕਲ ਜੂ ਕਿਉਂਕਿ ਇਹਦੀ ਬਾਂਹ ਅੱਧੀ ਆ, ਇਹਦੀ ਬਾਂਹ ਪੌਣੀ ਹੁੰਦੀ ਹੈ। ਫਿਰ ਮੈਂ ਤੁਹਾਨੂੰ ਜੇ ਪੌਣੀ ਬਾਂਹ ਆਪਣੇ ਕੋਲ ਸੂਟ ਆਊਗਾ ਜਾਂ ਇਸੇ ਦੇ ਤੁਹਾਨੂੰ ਮਿਣ ਕੇ ਦਿਖਾ ਦੂੰ, ਇਸ ਤਰ੍ਹਾਂ ਆਪਾਂ ਕੱਢ ਸਕਦੇ ਹਾਂ, ਹਨਾ। 24 ਘੇਰ ਆਪਾਂ ਨੂੰ 27 ਇੰਚ ਚਾਹੀਦਾ ਇੱਥੋਂ ਕੰਨੀ ਛੱਡ ਕੇ। ਇਹ ਇਸ ਤਰ੍ਹਾਂ ਮਿਲ ਜਾਣੀ 24, 25, 26 ਤੇ ਇੱਕ 27। ਆ ਲਓ, ਮੈਂ ਲਾ ਲਿਆ ਨਿਸ਼ਾਨ 13.5 ਤੇ, ਠੀਕ ਆ। ਇਸ ਤੋਂ ਅੱਗੇ ਵੀ 13.5 ਤੇ ਲਾਵਾਂਗੇ ਆਪਾਂ। ਚਾਕ ਦਿਸ ਰਹੇ ਆ? ਤੁਸੀਂ ਨਾ ਭੈਣੂ ਦੱਸ ਦਿਆ ਕਰੋ, ਕਈ ਵਾਰੀ ਚਾਕ ਨਹੀਂ ਦਿਖਦੇ ਹਨਾ ਨਿਸ਼ਾਨ, ਤਾਂ ਫਿਰ ਮੈਂ ਕੋਈ ਹੋਰ ਨਿਸ਼ਾਨ, ਕੋਈ ਰੰਗਦਾਰ ਖੱਟਾ ਵਗੈਰਾ ਉਹ ਲਾ ਲਿਆ ਕਰੂੰਗਾ, ਵੀ ਤੁਹਾਨੂੰ ਦਿਸਣਾ ਚਾਹੀਦਾ। ਮੇਨ ਆਪਣਾ ਕਹਿਣ ਤੋਂ ਮਤਲਬ ਇਹ ਹੈਗਾ ਹਨਾ, ਵੀ ਜੇ ਤੁਹਾਨੂੰ ਦਿਸਦਾ ਨਹੀਂ ਫਿਰ ਬਹੁਤ ਦਿੱਕਤ ਆਊਗੀ ਤੁਹਾਨੂੰ ਹਨਾ।
ਜਿਹੜੀਆਂ ਭੈਣਾਂ ਬਿਲਕੁਲ ਨਵੀਆਂ ਹੁੰਦੀਆਂ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਆ ਕਰੋ। ਜੇ ਇਸ ਤਰ੍ਹਾਂ ਕਿਸੇ ਨੂੰ ਨਹੀਂ ਕਰਨਾ ਆਉਂਦਾ, ਉਹ ਫਿਰ ਨੀਚੇ ਨਾ ਮੇਰਾ ਨੰਬਰ ਚੱਲੀ ਜਾਂਦਾ WhatsApp ਵਾਲਾ, ਉਹਨੂੰ ਸੇਵ ਕਰਕੇ WhatsApp ਤੇ ਹੈਲੋ ਹਾਈ ਲਿਖ ਕੇ ਭੇਜ ਦਿਆ ਕਰੋ, ਮੈਂ ਸਮਝ ਜਾਂਦਾ, ਫਿਰ ਮੈਂ ਉਹ ਨੰਬਰ ਨੂੰ ਆਪਦੇ ਗਰੁੱਪ ਦੇ ਵਿੱਚ ਐਡ ਕਰ ਲੈਂਦਾ ਹੁੰਦਾ। ਬੀਬੀਆਂ ਭੈਣਾਂ ਦਾ ਗਰੁੱਪ ਆ, ਉਹਦੇ ਵਿੱਚ ਹੋਰ ਕੋਈ ਵੀ ਆਲਤੂ ਫਾਲਤੂ ਵੀਡੀਓ ਆਪਾਂ ਪਾਉਂਦੇ ਹੀ ਨਹੀਂ ਜੀ। ਹਾਂ, ਠੀਕ ਆ, ਇਸ ਤਰ੍ਹਾਂ ਹੁਣ ਆਪਾਂ ਇਹਦੇ ਕਰੀਬ ਬਣਾਵਾਂਗੇ ਇੱਥੇ, ਐ ਵਧੀਆ ਕਰੀਬ ਬਣਾ ਲਿਆ ਕਰੋ। ਨਾਲ ਤਾਂ ਹੁਣ ਜਿਵੇਂ ਆਪਾਂ ਦੁਬਾਰਾ ਇੱਕ ਵਾਰੀ ਫੇਰ ਮਾਰਦੇ ਨਾ ਪ੍ਰੈਸ, ਕੋਈ ਵੀ ਮਾੜਾ ਮੋਟਾ ਸੁੰਗੜਨਾ ਹੋਊਗਾ ਤਾਂ ਸੁੰਗੜ ਜੂ ਕੱਪੜਾ, ਬਾਅਦ ਦੇ ਵਿੱਚ ਫਿਟਿੰਗ ਦੇ ਵਿੱਚ ਫਰਕ ਨਹੀਂ ਪਊਗਾ ਇੱਕ ਸੂਤ ਭਰ ਦਾ ਵੀ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ ਵੀ ਪ੍ਰੈਸ ਮਾਰ ਕੇ ਕੱਪੜਾ ਕੱਟਣਾ। ਹਾਂ, ਠੀਕ ਹੈ, ਸਾਰੇ ਵਾਲ ਨਿਕਲ ਗਏ ਨਾ। ਹੁਣ ਆਪਾਂ ਜਿਹੜੀ ਇਹਨਾਂ ਦੀ ਲੰਬਾਈ ਹੈਗੀ ਇਸ ਭੈਣ ਦੀ, ਉਹ ਹੈਗੀ 40.5, ਆਪਾਂ ਕਿੰਨਾ ਲਾਵਾਂਗੇ? 43.5, 3 ਇੰਚ ਵੱਧ ਰੱਖ ਦਿੰਦਾ ਮੈਂ। ਹਾਂ, ਠੀਕ ਆ, 40.5, 43.5। ਹਾਂ, ਤੀਰਾ ਹੈਗਾ ਇਸ ਭੈਣ ਦਾ 13 ਇੰਚ। ਜੇਕਰ ਬੈਕ ਗਲਾ ਜ਼ਿਆਦਾ ਵੱਡਾ ਹੋਵੇ ਫਿਰ 13 ਦਾ ਤੁਸੀਂ 13 ਹੀ ਰੱਖ ਸਕਦੇ ਹੋ। ਜੇ ਮੰਨ ਕੇ ਚਲੋ ਗਲਾ ਇਹਨਾਂ ਦਾ 8-9 ਇੰਚ ਹੁੰਦਾ, ਤੀਰਾ 13, ਫਿਰ ਤੁਸੀਂ 14 ਕਰਨ ਦੀ ਲੋੜ ਨਹੀਂ, 13 ਤਾਂ 13 ਹੀ ਰੱਖਣੇ। ਹੁਣ ਆਪਾਂ ਇਹਨਾਂ ਦਾ ਤੀਰਾ ਥੋੜਾ ਜਿਹਾ ਵੱਧ ਰੱਖਾਂਗੇ, ਤੀਰਾ ਇਹਨਾਂ ਦਾ 6.5, ਆਪਾਂ ਰੱਖਾਂਗੇ 6.75। ਹਾਂ, ਬਿਲਕੁਲ ਆਹ ਚੀਜ਼ ਸਭ ਤੋਂ ਤੁਹਾਡੀ ਮੇਨ ਆ ਹਨਾ, ਜਿਹੜੀਆਂ ਭੈਣਾਂ ਦੇ ਗਲੇ ਪਿੱਛੇ ਨੂੰ ਜਾਂਦੇ ਆ ਉਸ ਹਿਸਾਬ ਦੇ ਨਾਲ ਸੂਟ ਮੈਂ ਕੱਟ ਦੂੰਗਾ ਇਹ ਹਨਾ। ਜਿਵੇਂ ਹੁਣ ਇਹਨਾਂ ਦੀ ਛਾਤੀ ਜਿਹੜੀ ਉਹ 23 ਇੰਚ ਆ, ਯਾਨੀ ਕਿ 11.5 ਇੱਥੋਂ, ਆਪਾਂ ਇਹਨੂੰ ਇੱਥੋਂ ਪਾਵਾਂਗੇ 6 ਇੰਚ। ਆਹ ਚੀਜ਼ ਲਾਜ਼ਮੀ ਧਿਆਨ ਰੱਖਿਓ, ਕਈ ਭੈਣਾਂ ਮੋਢਾ 7 ਪਾ ਦਿੰਦੀਆਂ, ਇਹੋ ਜਿਹੀਆਂ ਭੈਣਾਂ ਵੀ ਹੈਗੀਆਂ ਜਿਹੜਾ ਹਜੇ ਨਹੀਂ ਪਤਾ ਹਨਾ, ਉਹ 7.5 ਹੀ ਮੋਢਾ ਪਾ ਦਿੰਦੀਆਂ। ਇੱਕ ਚੀਜ਼ ਮੈਂ ਹੋਰ ਦੱਸ ਦਿਆਂ, ਕਈ ਭੈਣਾਂ ਦੇ ਨਾ ਕਮੈਂਟ ਇਹ ਆਉਂਦੇ ਬਾਈ ਜੇ ਆਪਾਂ 6 ਇੰਚ ਪਾ ਦਿੰਦੇ ਹਾਂ ਤਾਂ ਫਿਰ ਇੱਥੋਂ ਮੋਢਾ ਛੋਟਾ ਨਹੀਂ ਹੁੰਦਾ। ਮੋਢਾ ਛੋਟਾ ਨਹੀਂ ਹੋਊਗਾ, ਮੋਢਾ ਬਿਲਕੁਲ ਸਹੀ ਆਊਗਾ, ਬਾਂਹ ਬਿਲਕੁਲ ਸਹੀ ਚੜੂਗੀ। ਜੇਕਰ ਤੁਸੀਂ 7 ਪਾਓਗੇ ਫਿਰ ਤੁਹਾਨੂੰ ਇੱਥੇ ਸਿਉਣਾ ਮਾਰ ਮਾਰ ਕੇ ਮੋਢਾ ਛੋਟਾ ਕਰਨਾ ਪਊਗਾ, ਠੀਕ ਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਜੇ ਛਾਤੀ ਵੱਧ ਆ ਫਿਰ ਮੋਢਾ 6 ਇੰਚ ਹੀ ਪਾਉਣਾ। ਹੁਣ ਛਾਤੀ ਇਹਨਾਂ ਦੀ 11.5 ਉੱਪਰੋਂ ਤਿਆਰ ਆ, ਆਹ ਲਓ 11.5, ਠੀਕ ਆ। ਆਹ ਹੋ ਗਿਆ ਆਪਣਾ 2 ਇੰਚ ਮਾਰਜਨ। ਇਹ ਲੋੜ ਮੁਤਾਬਕ ਜੇ ਕਿਸੇ ਨੇ ਵੱਧ ਭੈਣ ਨੇ ਰੱਖਣਾ ਤਾਂ ਵੱਧ ਵੀ ਰੱਖ ਸਕਦੇ ਹੋ। ਇਹ ਸਾਈਡ ਸਿਲਾਈ ਹੈ ਜਿਹੜੀ ਉਹ ਇੱਥੋਂ 16.5 ਆਪਾਂ ਲਾਵਾਂਗੇ 17.5 ਤੇ ਨਿਸ਼ਾਨ। ਹਿੱਪ ਹੈਗੀ ਸਭ ਆਪਣਾ 24.5, ਇਹ ਵੀ ਆਪਾਂ ਲਾ ਲਈ 27.5। ਆਹ ਲਓ, ਇਸੇ ਤਰ੍ਹਾਂ ਸਾਰੇ ਨਿਸ਼ਾਨ ਉਵੇਂ 27.5, ਠੀਕ ਹੈ ਜੀ। ਇੱਥੋਂ ਕਈ ਭੈਣਾਂ ਪੁੱਛਦੀਆਂ ਤੁਸੀਂ ਕਿੰਨਾ ਰੱਖਦੇ ਹੋ, ਵੈਸੇ ਮੇਰੇ ਨਾ ਹੱਥ ਟਿਕਿਆ ਹੋਇਆ, ਮੈਨੂੰ ਤਾਂ ਮਿਣਨ ਦੀ ਲੋੜ ਨਹੀਂ, ਮੈਂ ਤੁਹਾਡੇ ਵਾਸਤੇ ਮੈਂ ਇੱਕ ਵਾਰੀ ਨਿਸ਼ਾਨ ਲਾ ਕੇ ਦਿਖਾਉਣਾ। ਇਸ ਤਰ੍ਹਾਂ ਲਾ ਲਿਆ ਕਰੋ ਦੋ ਦੋ ਨੂੰ।
ਹਾਂ, ਠੀਕ ਆ। ਆਹ ਨੀਚੇ ਵਾਲੇ ਨਿਸ਼ਾਨ ਤੇ ਆਪਾਂ ਕੱਟਾਂਗੇ। ਕਿਸੇ ਵੀ ਚੀਜ਼ ਦਾ ਨਾ ਪਤਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰ ਦਿਓ। YouTube ਵਾਲੇ ਦੇ ਵਿੱਚ ਜ਼ਿਆਦਾ ਕਮੈਂਟ ਕਰਿਆ ਕਰੋ, ਹਨਾ। ਤੇ ਬਾਕੀ ਜਿਹੜੀਆਂ ਭੈਣਾਂ ਨੂੰ ਨਹੀਂ ਕੋਈ ਇਸ ਚੀਜ਼ ਦੀ ਬਾਹਲੀ ਸਮਝ ਲੱਗਦੀ, ਉਹ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਕਰਿਆ ਕਰੋ ਭੈਣ ਬਣ ਕੇ। ਜਦੋਂ ਤੁਸੀਂ ਦਿਨੇ ਫੋਨ ਕਰਦੇ ਹੋ, ਗੱਲਬਾਤ ਵੀ ਨਹੀਂ ਹੁੰਦੀ ਕੋਈ ਪੂਰੀ, ਹਨਾ, ਖੁੱਲ੍ਹ ਕੇ, ਤੇ ਵਿੱਚ ਦੀ ਫੋਨ ਮੈਨੂੰ ਕੱਟਣਾ ਪੈਂਦਾ ਜਾਂ ਚੱਕਿਆ ਹੀ ਨਹੀਂ ਜਾਂਦਾ ਫੋਨ ਦਿਨੇ। ਦਿਨੇ ਨਾ ਫੋਨ ਕਰਿਆ ਕਰੋ। ਹਲੋ, ਸਤਨਾਮ ਸ੍ਰੀ ਵਾਹਿਗੁਰੂ। ਬਿਲਕੁਲ ਕੰਨੀ ਨੂੰ ਆਪਾਂ ਕੱਟ ਕੱਟ ਕੇ ਜਾਂਦਾ ਮੈਂ, ਹਲਕੀ ਜਿਹੀ ਵਿੱਚ ਲੈਤੀ ਆ। ਆਹ ਟੱਕ ਲਾਤੇ ਆਪਾਂ। ਇੱਥੋਂ ਜਿਹੜੇ ਨਿਸ਼ਾਨ ਆਪਣਾ 2.5 ਇੰਚ ਤੇ ਮੈਂ ਲਾਉਣਾ ਭੁੱਲ ਗਿਆ ਸੀਗਾ, ਹੇਠਾਂ ਆਪਣਾ 2.5 ਇੰਚ ਦੀ ਪੱਟੀ ਮੁੜੂਗੀ। ਐਵੇਂ ਨਿਸ਼ਾਨ ਪਹਿਲਾਂ ਹੀ ਲਾ ਲਾ। ਲਓ ਜੀ। ਬਸ ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਤੁਸੀਂ, 7 ਇੰਚ ਮੋਢਾ ਉਹਦੇ ਪਾਉਣਾ ਜਿਹਦੀ ਛਾਤੀ 18 ਕੁ ਇੰਚ ਆ। ਠੀਕ ਆ। ਭਾਵੇਂ ਨਿਸ਼ਾਨ ਲਾ ਕੇ ਇੱਕ ਵਾਰੀ ਮੈਨੂੰ ਫੋਟੋ ਭੇਜ ਦਿਆ ਕਰੋ WhatsApp ਤੇ ਵੀ ਬਾਈ ਚੈੱਕ ਕਰ ਲਓ ਨਿਸ਼ਾਨ ਸਹੀ ਆ, ਉਸ ਤੋਂ ਬਾਅਦ ਕੱਟਿਆ ਕਰੋ ਤੁਸੀਂ। ਆਹ ਆਪਣਾ ਫਰੰਟ ਪੱਲਾ, ਇੱਥੇ ਆਪਾਂ ਇੱਕ ਵਾਰੀ ਟੇਪ ਵੀ ਲਾ ਕੇ ਨੰਬਰ ਵੀ ਲਿਖਾਂਗੇ ਨਾ। ਇਸ ਤਰ੍ਹਾਂ ਦੀ ਟੇਪ ਜ਼ਰੂਰ ਲਿਆ ਕੇ ਰੱਖਿਆ ਕਰੋ, 10-20 ਰੁਪਏ ਦੀ ਚੀਜ਼ ਨਾ, ਇਹ ਕੰਮ ਆਪਾਂ ਨੂੰ ਬਾਹਲਾ ਦਿੰਦੀ ਆ। ਕਈ ਵਾਰੀ ਭੁਲੇਖਾ ਲੱਗ ਜਾਂਦਾ, ਕਈ ਵਾਰੀ ਬਿਲਕੁਲ ਹੀ ਭੈਣਾਂ ਨਵੀਆਂ ਨਵੀਆਂ ਕੰਮ ਸਿੱਖਿਆ ਹੁੰਦਾ, ਫਿਰ ਔਖਾ ਹੋ ਜਾਂਦਾ ਨਾ। ਅਗਲੇ ਪੱਲੇ ਨੂੰ ਬੈਕ ਪੱਲਾ ਜਦੋਂ ਆਪਾਂ ਕਰ ਦਿੰਦੇ ਹਾਂ ਭੁਲੇਖੇ ਨਾਲ। 1612 ਨੰਬਰ ਇੱਥੇ ਆਪਾਂ ਲਿਖਿਆ 1612। ਹੁਣ ਇਸ ਪੱਲੇ ਨੂੰ ਆਪਾਂ ਰੱਖ ਦਾਂਗੇ ਸਾਈਡ ਤੇ। ਹੁਣ ਆਪਾਂ ਬੈਕ ਪੱਲਾ ਕੱਢਾਂਗੇ, ਕਿੱਥੋਂ ਕੱਢਣਾ ਉਹ ਵੀ ਦੇਖਾਂਗੇ ਹਨਾ। ਇਧਰੋਂ ਤਾਂ ਆਪਣਾ ਬੈਕ ਪੱਲਾ ਨਿਕਲਦਾ ਨਹੀਂ, ਆਹ ਆਪਣਾ ਕੱਪੜਾ। ਹੁਣ ਆਪਾਂ ਕੱਢਾਂਗੇ ਇਹਦੇ ਨਾਲੋਂ ਹੀ ਬੈਕ ਪੱਲਾ। ਘੇਰ ਤੁਸੀਂ ਜ਼ਰੂਰ ਚੈੱਕ ਕਰ ਲੈਣਾ, ਜੇ ਕਿਸੇ ਭੈਣ ਦਾ ਘੇਰ 27 ਇੰਚ, ਉਹਦੇ ਆਪਾਂ ਫਿਰ ਕੱਪੜਾ ਵੱਧ ਮੰਗਾਉਣਾ ਪਊਗਾ, ਉਹਦੇ ਨਿਕਲਣਾ ਨਹੀਂ, ਠੀਕ ਹੈ। ਜਾਂ ਬਿਉਂਤ ਕੇ ਦੇਖ ਲਿਆ ਕਰੋ, ਕਈ ਵਾਰੀ ਕੋਈ ਹੋਰ ਕੱਢ, ਵੈਸੇ 99% ਨਹੀਂ ਨਿਕਲਦਾ ਇੰਨਾ ਘੇਰਾ, ਹਨਾ ਕੱਪੜਾ, ਕਿਉਂਕਿ ਇੱਕ 60 70 ਹੀ ਹੁੰਦਾ ਕੱਪੜਾ। ਲਾਜ਼ਮੀ ਮਿਣ ਕੇ ਫੇਰ ਕੱਟਣਾ ਆਪਾਂ, ਇਹ ਚੀਜ਼ ਦੋਨਾਂ ਦਾ ਧਿਆਨ ਰੱਖਣਾ। ਹੁਣ ਉਸੇ ਤਰ੍ਹਾਂ ਹੀ ਆਪਾਂ ਇਹਨੂੰ ਫਿਰ ਚੈੱਕ ਕਰਾਂਗੇ। 24 ਤੇ 3 27, ਯਾਨੀ ਕਿ 13.5। ਹਲਕੀ ਜਿਹੀ ਕੰਨੀ ਇਹਦੀ ਵਿੱਚ ਲੈਣੀ ਪਊ ਆਪਾਂ ਨੂੰ, ਹਨਾ, ਕਿਉਂਕਿ ਭੈਣ ਦਾ ਜਿਹੜਾ ਨਾਪ ਆ ਉਹ ਕਾਫੀ ਭਾਰਾ ਹੈਗਾ।
ਜਿੰਨਾ ਵੀ ਕੰਮ ਜ਼ਿਆਦਾ ਪ੍ਰੈਸ ਨਹੀਂ ਕਰਨਾ ਗਾ, ਕਿਉਂਕਿ ਆਹ ਤੁਹਾਡੇ ਸਾਹਮਣੇ ਹੀ ਆ, ਢਿੱਲ ਢੁੱਲ ਸਾਰੀ ਨਿਕਲ ਜਾਂਦੀ ਆ। ਧੋ ਕੇ ਕੱਪੜਾ ਕਾਟਨ ਵਾਲਾ 10 ਘੰਟੇ ਭਿਉਂ ਕੇ ਛਾਵੇਂ ਭਿਉਣਾ। ਹੁਣ ਜਿਵੇਂ ਗਰਮੀ ਆ ਗਈ ਨਾ, ਕਈ ਵਾਰੀ ਆਪਾਂ ਬਾਲਟੀ ਧੁੱਪੇ ਰੱਖ ਦਿੰਦੇ ਹਾਂ, ਉਹ ਚੀਜ਼ ਨਾਲ ਕੀ ਹੋਊਗਾ, ਤੁਹਾਡੇ ਕੱਪੜੇ ਦੇ ਵਿੱਚ ਦੱਬ ਪੈ ਜਾਣਗੇ। ਇਹ ਲਾਜ਼ਮੀ ਧਿਆਨ ਰੱਖਣਾ, ਜਦੋਂ ਵੀ ਕੱਪੜਾ ਕਿਤੇ ਭਿਉਣਾ ਆਪਾਂ ਬਾਲਟੀ ਨੂੰ ਛਾਵੇਂ ਰੱਖ ਕੇ 10 ਘੰਟੇ ਪੂਰਾ ਭਿੱਜਿਆ ਰਹਿਣ ਦਿਆ ਕਰੋ। ਖੋਲ ਕੇ ਕੱਪੜਾ ਭਿਉਣਾ। ਕਈ ਵਾਰੀ ਆਪਾਂ ਕੀ ਕਰਦੇ ਹਾਂ ਵੀ ਤਹਿ ਮਾਰ ਕੇ ਭਿਉਂ ਦਿੰਦੇ ਹਾਂ ਹਨਾ, ਵੀ ਵਲ ਨਾ ਪੈ ਜਾਣ। ਉਹ ਤਰੀਕਾ ਬਿਲਕੁਲ ਗਲਤ ਹੋ ਜਾਊਗਾ। ਫਿਰ ਕੱਪੜੇ ਨੇ ਜਿੰਨਾ ਸੁੰਗੜਨਾ ਓਨਾ ਸੁੰਗੜਦਾ ਨਹੀਂ ਉਹ। ਕੱਪੜੇ ਨੂੰ ਸਾਰਾ ਖੋਲ ਕੇ ਫਿਰ ਭਿਓਇਆ ਕਰੋ। ਲਓ ਜੀ, ਇਹਦੇ ਉੱਪਰ ਹੀ ਆਪਾਂ ਫਰੰਟ ਪੱਲਾ ਵਿਛਾਵਾਂਗੇ ਇਸ ਤਰ੍ਹਾਂ। ਜਮਾ ਪੂਰਾ ਪੂਰਾ ਹੀ ਆਇਆ ਆਪਣਾ ਕੱਪੜਾ। ਜਿਹੜੀਆਂ ਭੈਣਾਂ ਦੇ ਗਲੇ ਪਿੱਛੇ ਨੂੰ ਜਾਂਦੇ ਆ, ਉਹ ਬਿਲਕੁਲ ਧਿਆਨ ਦੇ ਨਾਲ ਹੁਣ ਦੇਖ ਲਓ। ਮੈਂ ਆਹ ਸੂਟ ਨੂੰ ਉਹੀ ਕਾਟ ਕੱਟੂੰਗਾ। ਇੱਧਰੋਂ ਪਹਿਲਾਂ ਚੰਗੀ ਤਰ੍ਹਾਂ ਸਹੀ ਕਰ ਲਿਆ ਕਰੋ। 0.75 ਇੰਚ ਬਹੁਤ ਹੁੰਦਾ ਗਾ। ਆ ਲਓ, ਠੀਕ ਆ। ਜੇ ਤੁਹਾਨੂੰ ਇਹ ਲੱਗਦਾ ਵੀ ਜ਼ਿਆਦਾ ਗਲਾ ਪਿੱਛੇ ਨੂੰ ਜਾਂਦਾ, ਫਿਰ 1 ਇੰਚ ਕਰ ਦਿਆ ਕਰੋ, ਪਰ ਫਿਰ ਆਹ ਚੀਜ਼ ਹੋਰ ਉੱਪਰ ਨੂੰ ਲੈ ਜਾਇਆ ਕਰੋ। ਇੱਥੋਂ ਬਿਲਕੁਲ ਆਪਾਂ ਸਿੱਧਾ ਹੀ ਨਿਸ਼ਾਨ ਲਾਵਾਂਗੇ ਐਂ ਕਰਕੇ, ਠੀਕ ਆ ਜੀ। ਆ ਲਓ, ਇੱਥੋਂ ਆਪਾਂ ਹਲਕੀ ਹਲਕੀ ਸ਼ੇਪ ਦੇ ਦੇਣੀ ਇਸ ਤਰ੍ਹਾਂ, ਠੀਕ ਆ। ਬਿਲਕੁਲ ਕੈਮਰਾ ਨੇੜੇ ਕਰਕੇ ਦਿਖਾ ਦਿਓ, ਇੰਨੀ ਕੁ ਹਲਕੀ ਹਲਕੀ ਸ਼ੇਪ ਦੇ ਦਿਆ ਕਰੋ। ਟੱਕਾਂ ਤੇ ਆਪਾਂ ਟੱਕ ਲਗਾਵਾਂਗੇ। ਆਹ ਚੀਜ਼ ਲਾਜ਼ਮੀ ਧਿਆਨ ਰੱਖਣਾ, ਜੇ ਤੁਸੀਂ ਬੈਕ ਵਧਾਉਣੀ ਆ ਤਾਂ ਫਰੰਟ ਪੱਲਾ ਹੋਰ ਘੱਟ ਕਰ ਸਕਦੇ ਆਪਾਂ, ਵੈਸੇ ਇਹਨੇ ਸਹੀ ਆਊਗਾ। ਸੇਮ ਕਾਟ ਕੱਟੋ, ਮਾੜਾ ਮੋਟਾ ਫਰਕ ਸ਼ਰਕ ਵੀ ਨਹੀਂ ਪਾਉਣਾ ਹਨਾ, ਬਿਲਕੁਲ ਸਹੀ ਆਊਗਾ। ਆਹ ਪਾਸਾ ਅੱਗੇ ਨੂੰ ਆਊਗਾ, ਥੋੜੀ ਬਾਂਹ ਘੁਮਾ ਕੇ ਚੜਾ ਦਿਆ ਕਰੋ। ਬਸ ਇਹ ਦੋ ਚੀਜ਼ਾਂ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਮੈਂ ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਕੱਟੂੰਗਾ। ਬਾਅਦ ਕਾਟ ਹੀ ਕੱਟੀ ਜਾਊਗੀ, ਕੰਨੀ ਆਪਾਂ ਨੂੰ ਥੋੜੀ ਥੋੜੀ ਵਿੱਚ ਰੱਖਣੀ ਪਈ ਹੈ, ਕਿਉਂਕਿ ਜਿਹੜਾ ਇਹਨਾਂ ਦਾ ਨਾਪ ਆ ਉਹ ਕਾਫੀ ਜ਼ਿਆਦਾ ਭਾਰਾ। ਇਸੇ ਤਰ੍ਹਾਂ ਆਪਾਂ ਟੱਕਾਂ ਤੇ ਟੱਕ ਲਾਵਾਂਗੇ। ਲਓ ਜੀ, ਦੋਨੇ ਪੱਲੇ ਇਕੱਠੇ ਨਹੀਂ ਕੱਟਣੇ। ਕਈ ਭੈਣਾਂ ਹਜੇ ਵੀ ਦੋਨੇ ਪੱਲੇ ਨਾ ਇਕੱਠੇ ਕੱਟਣੇ, ਇਕੱਠੇ ਕਦੇ ਵੀ ਨਹੀਂ ਕੱਟਣੇ ਦੋਨੇ ਪੱਲੇ। ਫਰੰਟ ਪੱਲਾ ਅਲੱਗ, ਬੈਕ ਪੱਲਾ ਅਲੱਗ। ਇਸੇ ਤਰ੍ਹਾਂ ਹੀ ਲਾਈਨਿੰਗ। ਬਾਕੀ ਜੇ ਕਿਸੇ ਭੈਣ ਨੂੰ ਲਾਈਨਿੰਗ ਦੀ ਨਹੀਂ ਹਜੇ ਸਮਝ ਆਈ ਹਨਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ, ਤਾਂ ਕਿ ਜੇ ਲਾਈਨਿੰਗ ਵਾਲਾ ਸੂਟ ਦੀ ਫਿਰ ਮੈਂ ਵੀਡੀਓ ਦੁਬਾਰੇ ਪਾ ਦੂੰਗਾ। ਆਹ ਲਓ, ਟੱਕਾਂ ਉੱਪਰ ਟੱਕ ਆਪਾਂ ਆਹ ਲਾ ਦੇ। ਇੱਥੋਂ ਆਪਾਂ ਥੋੜਾ ਥੋੜਾ ਚੱਕਣਾ, ਬਾਹਲਾ ਨਹੀਂ, ਇਸ ਤਰ੍ਹਾਂ।
ਇਧਰੋਂ ਵੀ ਆਪਾਂ ਫਰੰਟ ਪੱਲੇ ਥੋੜਾ ਜਿਹਾ ਚੱਕਾਂਗੇ। ਲਓ ਜੀ, ਹੁਣ ਆਪਾਂ ਨਾਪ ਲਿਖਣਾ ਇੱਥੇ ਵੀ ਕਿੰਨਾ ਇਸ ਭੈਣ ਦਾ। 1612 ਨੰਬਰ ਲਿਖਿਆ ਹੋਇਆ ਜੀ ਆਪਣਾ, ਹਨਾ। ਇੱਕ ਵਾਰੀ ਫਿਰ ਵੀ ਲਿਖ ਦਈਏ, ਪਰਚੀ ਡਿੱਗ ਪੈਂਦੀ ਹੈ। ਅਗਲਾ ਗਲਾ ਕਿੰਨਾ? 6.5 ਇੰਚ, ਇੱਥੇ ਆਪਾਂ ਲਿਖਾਂਗੇ 6.5। ਬੈਕ ਗਲਾ ਕਿੰਨਾ? 5.5। ਆ ਪੁੱਠਾ ਪਾਸਾ ਜਿੱਥੇ ਆਪਾਂ ਲਿਖ ਰਹੇ ਹਾਂ 5.5। ਛਾਤੀ ਕਿੰਨੀ ਹੈ ਇਸ ਭੈਣ ਦੀ ਤਿਆਰ ਉੱਪਰੋਂ?
23।
23 ਇੰਚ, ਆ ਲਓ 23 ਇੰਚ। ਕਮਰ ਕਿੰਨੀ ਆ?
21।
21, ਆ ਲਓ 21। ਤੇ ਹਿੱਪ ਕਿੰਨੀ ਆ ਇਹਨਾਂ ਦੀ? 24.25, ਆ ਲਓ 24.25। ਸਾਈਡ ਸਿਲਾਈ ਆਪਾਂ ਇੱਥੇ ਲਿਖਾਂਗੇ, ਸਾਈਡ ਸਿਲਾਈ। ਸਾਈਡ ਸਿਲਾਈ ਇਸ ਭੈਣ ਦੀ ਹੈਗੀ ਆ 16.5। ਇਹ ਚੀਜ਼ ਲਾਜ਼ਮੀ ਧਿਆਨ ਰੱਖਿਓ, ਜਦੋਂ ਆਪਾਂ ਸੂਟ ਬਣਾ ਰਹੇ ਹੁੰਦੇ ਆ ਉਦੋਂ ਆਪਣੇ ਹੱਥ ਵੱਸ ਹੁੰਦਾ ਵੀ ਇਹਨੂੰ ਵਧਾ ਘਟਾ ਸਕਦੇ ਆ, ਠੀਕ ਆ। ਇੱਥੇ ਘੇਰ ਲਿਖ ਦਾਂਗੇ ਆਪਾਂ 24 ਇੰਚ, ਥੋੜਾ ਘੱਟ ਹੀ ਰੱਖਾਂਗੇ। ਪਲੇਟਾਂ ਦੇ ਨਿਸ਼ਾਨ ਮੈਂ ਤੁਹਾਡੇ ਸਾਹਮਣੇ ਚੱਕ ਹੀ ਦਿੰਦਾ, ਹਨਾ। ਆਹ ਲਓ। ਇੱਥੇ ਵੀ ਨਾ ਇੰਨੇ ਕੁ ਹਿੱਸੇ ਤੇ ਤੁਸੀਂ ਪ੍ਰੈਸ ਮਾਰ ਲਿਆ ਕਰੋ, ਫਿਰ ਨਿਸ਼ਾਨ ਹਲਕਾ ਜਿਹਾ ਵੀ ਇੱਧਰ ਉੱਧਰ ਨੂੰ ਨਹੀਂ ਜਾਂਦਾ, ਇੰਨੀ ਕੁ ਥਾਂ ਤੇ ਕਰੀਜ਼ ਬਣਾ ਲਿਆ ਕਰੋ ਪ੍ਰੈਸ ਦੇ ਨਾਲ। ਹੁਣ ਜਿਹੜੇ ਆਪਾਂ ਪਲੇਟਾਂ ਦੇ ਨਿਸ਼ਾਨ ਲਾਉਣੇ, ਉਹ ਚੀਜ਼ ਦਾ ਲਾਜ਼ਮੀ ਇਹ ਧਿਆਨ ਰੱਖਣਾ, ਜਿਹੜਾ ਆਪਣਾ ਪਾਸਾ ਛੋਟਾ ਮੂਹਰਲਾ ਫਰੰਟ ਪੱਲੇ ਤੋਂ ਆਪਾਂ ਲਾਉਣੇ, ਯਾਨੀ ਕਿ ਇੱਥੋਂ, ਠੀਕ ਆ। ਪਲੋਈਆਂ ਹੈਗੀਆਂ ਪਲੇਟਾਂ ਇਸ ਭੈਣ ਦੀਆਂ 11.75 ਤੇ ਤਿਆਰ ਆ। ਇਹ ਆ ਲਓ। ਆਪਾਂ ਲਾਵਾਂਗੇ 12.25.1 ਤੇ, ਇੱਥੋਂ ਨੀਚੇ ਨੂੰ ਲਾਵਾਂਗੇ 7 ਇੰਚ। ਆ ਲਓ, ਪੁੱਠੇ ਪਾਸੇ ਆਪਾਂ ਨਿਸ਼ਾਨ ਲਾ ਰਹੇ। ਹੁਣ ਆਪਾਂ ਇੱਕ ਲੜ ਚੱਕਾਂਗੇ ਪਹਿਲਾਂ, ਐਵੇਂ ਐ ਪੈਨ ਰੱਖ ਕੇ ਟੋਹ ਕੇ ਦੇਖ ਲਿਆ ਕਰੋ, ਬਿਲਕੁਲ ਸਹੀ ਆਊਗਾ। ਇਸੇ ਤਰ੍ਹਾਂ ਹੀ ਦੂਸਰਾ ਨਿਸ਼ਾਨ, ਠੀਕ ਹੈ ਜੀ। ਇੱਕ ਲੜ ਫੇਰ ਆ ਗਿਆ, ਆਪਾਂ ਇੱਕ ਚੱਕਾਂਗੇ ਹੁਣ ਇੱਥੇ। ਆ ਲਓ, ਇੱਧਰ ਵਾਲਾ ਨਿਸ਼ਾਨ ਵੀ ਇੱਥੇ ਆਊਗਾ। ਲਓ ਜੀ, ਇਹ ਆਪਣੇ ਪਲੇਟਾਂ ਦੇ ਨਿਸ਼ਾਨ ਚੱਕੇ ਗਏ ਲੰਮੀਆਂ ਦੇ। ਹੁਣ ਆਪਾਂ ਸਾਈਡ ਵਾਲੀਆਂ ਪਲੋਂਗਾਂ ਚੱਕਾਂਗੇ ਇੱਥੋਂ 1.75, ਇੱਥੋਂ ਸਿੱਧਾ ਕਰਕੇ ਹਲਕਾ ਜਿਹਾ ਪੈਰ ਪੈਰ ਦਾ ਇੱਧਰ ਨੂੰ ਕਰ ਦੇਣਾ। ਇਸੇ ਤਰ੍ਹਾਂ ਹੀ 1.75 ਇੱਧਰ ਨੂੰ ਕਰਕੇ ਹਲਕਾ ਜਿਹਾ ਪੈਰ ਪੈਰ ਦਾ ਨੀਚੇ ਨੂੰ ਡਾਊਨ ਕਰ ਦੇਣਾ। ਪੈਨ ਦੇ ਨਾਲ ਨਾ ਇਹ ਚੰਗੀ ਤਰ੍ਹਾਂ ਖਬੋ ਦਿਆ ਕਰੋ ਤਾਂ ਕਿ ਨਿਸ਼ਾਨ ਦੂਜੇ ਪਾਸੇ ਆਪਾਂ ਨੂੰ ਸ਼ੋਅ ਹੋਣ ਲੱਗ ਜਾਣਗੇ। ਜਮਾਂ ਕਾਹਲ ਨਹੀਂ ਕਰਨੀ, ਜਦੋਂ ਆਪਾਂ ਸੂਟ ਕੱਟਣਾ ਭਾਵੇਂ 10-20 ਮਿੰਟਾਂ ਦਾ ਫਰਕ ਪੈਂਦਾ, ਫਿਰ ਬਾਅਦ ਚ ਦਿੱਕਤ ਨਹੀਂ ਆਉਂਦੀ, ਯਾਨੀ ਵਾਰੀ-ਵਾਰੀ ਆਪਾਂ ਨੂੰ ਧਾਗਾ ਚੜਾਉਣ ਦੀ ਲੋੜ ਨਹੀਂ, ਨਾ ਕੋਈ ਬੈਕ ਤੇ ਬੁਲਬੁਲੇ ਬਣਨ। ਆਹ ਜ਼ਿਆਦਾ ਕੱਪੜਾ ਨਾ ਰੱਖਿਆ ਕਰੋ ਬੈਕ ਤੇ, ਜਦੋਂ ਆਪਾਂ ਜ਼ਿਆਦਾ ਰੱਖਾਂਗੇ ਫਿਰ ਆਪਣੇ ਪਿੱਛੇ ਬੈਕ ਤੇ ਬੁਲਬੁਲੇ ਬਣਨ ਲੱਗ ਜਾਂਦੇ ਆ। ਤੇ ਸੂਟਾਂ ਦੇ ਜਿਹੜੀਆਂ ਭੈਣਾਂ ਘਰੇ ਕੰਮ ਕਰਦੀਆਂ, ਉਹ ਬੈਕ ਨੂੰ ਇੰਨਾ ਕੁ ਵਧਾ ਲਿਆ ਕਰੋ, ਜੇ ਤੁਹਾਨੂੰ ਲੱਗਦਾ ਜ਼ਿਆਦਾ ਗਲਾ ਪਿੱਛੇ ਜਾਂਦਾ ਫਿਰ 1 ਇੰਚ, ਠੀਕ ਆ। ਪਰ ਆਹ ਗਲਾ ਛੋਟਾ ਕਰ ਲਿਆ ਕਰੋ, ਮੂੰਹ ਆਹ ਦੂਜਾ ਮੋਢਾ ਅਗਲਾ ਫਰੰਟ ਆ। ਚਲੋ ਆਪਣਾ ਅਗਲਾ ਪੱਲਾ ਤੇ ਪਿਛਲਾ ਪੱਲਾ ਫਰੰਟ ਬੈਕ ਦੋਨੇ ਕੱਟੇ ਗਏ, ਆਪਾਂ ਇਹਨੂੰ ਸਾਈਡ ਤੇ ਰੱਖ ਦਿੰਦੇ ਇੱਕ ਵਾਰੀ। ਹੁਣ ਜੇ ਤਾਂ ਤੁਸੀਂ ਬਾਂਹ ਤੁਹਾਡੇ ਕੋਲ ਕਈ ਵਾਰੀ ਪੌਣੀ ਹੁੰਦੀ ਆ, ਆਹ ਦੇਖੋ ਆਪਣੇ ਕੋਲ ਆਹ ਕੱਪੜਾ ਨਾ, ਬਸ ਤੁਸੀਂ ਫੁੱਲਾਂ ਦਾ ਲਾਜ਼ਮੀ ਧਿਆਨ ਰੱਖਣਾ ਵੀ ਉੱਪਰ ਨੂੰ ਜਾਣੀ ਚਾਹੀਦੀ ਆਪਾਂ ਐਵੇਂ। ਬਾਅਦ ਘੱਟ ਇੱਕ ਵਾਰੀ ਆਪਾਂ ਕੱਟ ਲਈਏ। ਜੇ ਤੁਸੀਂ ਬਾਂਹ ਪੌਣੀ ਕਰਨੀ ਆ ਇਸ ਤਰ੍ਹਾਂ ਕਰ ਸਕਦੇ ਹੋ। ਆਹ ਸਾਰਾ ਕੱਪੜਾ ਵਾਧੂ, ਠੀਕ ਆ। ਲੋੜ ਮੁਤਾਬਕ ਮੋਢਾ, ਕੱਪੜਾ ਵੇਸਟ ਨਹੀਂ ਕਰਨਾ। ਇੱਥੇ ਮੋਢਾ, ਇੱਥੇ ਤੁਹਾਡਾ ਗਲਾ ਵਗੈਰਾ ਲੱਗ ਜੂ। ਹੁਣ ਆਪਾਂ ਬਾਂਹ ਇਹਨਾਂ ਦੀ ਕਰਨੀ ਅੱਧੀ, ਇੱਥੋਂ ਆਪਾਂ ਅੱਧੀ ਬਾਂਹ ਕੱਟ ਕੇ ਬਾਕੀ ਸਾਰਾ ਕੱਪੜਾ ਖਰਚੇ ਵਾਸਤੇ ਬਚਾ ਲਾਂਗੇ। ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖ, ਕੰਨੀ ਨਾ ਇਹ ਇੱਥੇ ਆ ਵੀ ਆਪ ਸਹੀ ਬਹਿੰਦੀ ਐ ਉੱਥੇ ਰੱਖਣੀ ਆ। ਦੇਖੋ ਇੰਨਾ ਕਾਣਾ ਨਾ ਆਪ ਹੀ ਨਿਕਲ ਗਿਆ। ਆਹ ਕੰਨੀ ਨਾਲ ਕੰਨੀ ਸਹੀ ਕਰ ਲਿਆ ਕਰੋ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਜਿੱਥੇ ਕੱਪੜਾ ਆਪਦੀ ਆਪ ਸੈੱਟ ਬੈਠਦਾ ਉੱਥੇ ਹੀ ਆਪਣੇ ਸੈੱਟ ਕਰਨਾ। ਇੱਕ ਵਾਰੀ ਪ੍ਰੈਸ ਕਰਨ ਤੇ ਲਾ ਲਈਏ ਆਪਾਂ, ਤੇ ਕਰੀ ਕਰੂਈ ਪਾਉਣੀ ਪਈ ਨਾ ਸੌਖਾ ਹੋ ਜਾਂਦਾ। ਆਹ ਬਾਕੀ ਜੇ ਭੈਣ ਤੁਸੀਂ ਆਹ ਸੱਚ ਪ੍ਰੈਸ ਚਲਾ ਲਓਗੇ ਨਾ, ਇਹ 900 ਰੁਪਏ ਦੀ ਪ੍ਰੈਸ ਆ। ਕਈ ਭੈਣਾਂ ਦੇ ਕਮੈਂਟ ਆਉਂਦੇ ਨੇ ਵੀ ਪ੍ਰੈਸ ਕਿੰਨੇ ਦੀ ਆ ਹਨਾ, ਇਹ 900 ਰੁਪਏ ਦੀ ਪ੍ਰੈਸ ਆ। ਤਾਰ ਤੇ ਪਲੱਗ ਆਪਾਂ ਨੂੰ ਅਲੱਗ ਲੈਣਾ ਪੈਂਦਾ। ਟੋਟਲ ਖਰਚਾ ਇੱਕ ਵਾਰੀ 1100 ਰੁਪਏ ਆਊਗਾ, ਫਿਰ ਸਾਰੀ ਜ਼ਿੰਦਗੀ ਲੋੜ ਨਹੀਂ। ਇਹਦੇ ਵਿੱਚ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਵੀ ਖਰਾਬ ਹੋ ਜਾਊ। ਬਸ ਐਂ ਧਿਆਨ ਰੱਖਣਾ ਹੁੰਦਾ ਵੀ ਜ਼ਿਆਦਾ ਗਰਮ ਜਦੋਂ ਹੋ ਜਾਂਦੀ ਪਲੱਗ ਫਟਾਫਟ ਕੱਢ ਦੇਣਾ। ਲਓ ਜੀ, ਮੋਢਾ ਹੈਗਾ ਇਸ ਭੈਣ ਦਾ 20 ਇੰਚ ਤਿਆਰ, ਐਵੇਂ ਆਪਾਂ ਮੋੜਾਂਗੇ। ਬਾਕੀ ਜਿਵੇਂ ਆਪਾਂ ਕੰਮ ਕਰਦੇ ਨਾ ਤਜਰਬਾ ਹੋ ਜਾਂਦਾ ਵੀ ਇੰਨੀ ਕੁ ਛਾਤੀ ਨੂੰ ਇੰਨਾ ਕੁ ਮੋਢਾ ਪਊਗਾ, ਇੰਨੀ ਕੁ ਛਾਤੀ ਨੂੰ ਇੰਨਾ ਮੋਢਾ ਪਊ। ਚਾਰੇ ਲੜ ਆਪਾਂ ਇੱਕ ਵਾਰੀ ਚੈੱਕ ਕਰੀਏ, ਇੱਕੋ ਜਿਹੇ, ਇੱਕੋ ਜਿਹੇ ਬਿਲਕੁਲ। ਚਲੋ ਇੱਥੋਂ ਮਿਣਾਂਗੇ ਆਪਾਂ। ਮੈਂ ਦਬਾਅ ਵੀ ਰੱਖੂੰਗਾ, ਕਈ ਵਾਰੀ ਖੁੱਲ੍ਹਾ ਪੀਲਾ ਕਰਨਾ ਪੈ ਜਾਂਦਾ। ਲਓ ਜੀ, ਇੰਚ 1.5 ਇੰਚ ਆਪਾਂ ਦਬਾਅ ਰੱਖਾਂਗੇ। ਇਧਰੋਂ ਆਪਾਂ ਪਾਵਾਂਗੇ 3 3.25, ਠੀਕ ਆ। ਬਾਂਹ ਦਾ ਮੋਢਾ ਹੈਗਾ 10 ਇੰਚ, ਠੀਕ ਆ। ਇਧਰੋਂ ਤੁਸੀਂ ਛੱਡ ਲਿਆ ਕਰੋ 2 2.25 ਲੋੜ ਮੁਤਾਬਕ, ਬਿਲਕੁਲ ਤਿੱਖੀ ਨਹੀਂ ਕਰਨੀ। ਇੱਥੋਂ ਜਦੋਂ ਆਪਾਂ ਗੋਲਾਈ ਪਾਵਾਂਗੇ ਨਾ ਇਹਨੂੰ ਇਸ ਤਰ੍ਹਾਂ ਪਾ, ਤਾਂ ਕਿ ਪਿੱਛੇ ਨਾ ਬੁਲਬੁਲੇ ਨਾ ਕੱਪੜਾ ਸਾਰਾ ਆਪਣਾ ਚੱਕਿਆ ਜਾਊਗਾ ਇਹਦੇ ਨਾਲ। ਬਾਂਹ ਦੀ ਜਿਹੜੀ ਲੰਬਾਈ ਹੈਗੀ ਅੱਧੀ ਬਾਂਹ ਕਰਨੀ ਆਪਾਂ, ਪੌਣੀ ਨਹੀਂ ਕਰਨੀ ਹੈ ਨਾ। 7.5 ਆਪਾਂ ਉਹ ਕਰਾਂਗੇ 9.5, 9.75, ਹਲਕਾ ਐਵੇਂ ਵੱਧ ਰੱਖ ਦੇਣਾ। ਕਈ ਵਾਰੀ ਨਾ ਵਿੱਚ ਆਪਾਂ ਨੂੰ ਜ਼ਿਆਦਾ ਮੋੜਨਾ ਪੈ ਜਾਂਦਾ ਜਾਂ ਬਾਂਹ ਉੱਚੀ ਨੀਵੀਂ ਕਰਨੀ ਪੈ ਜਾਏ ਤਾਂ ਮਾਰਜਨ ਵਿੱਚ ਹੋਣਾ ਲਾਜ਼ਮੀ ਜ਼ਰੂਰੀ ਹੈ। ਆਹ ਬਿਲਕੁਲ ਸਿੱਧੀ ਨਿਸ਼ਾਨੀ ਲਾਇਆ ਕਰੋ ਐਂ।
ਹਾਂ, ਜਦੋਂ ਤੁਸੀਂ ਬਾਂਹ ਨੂੰ ਅੱਗੋਂ ਮੋੜਨਾ, ਐ ਮੋੜ ਕੇ ਐ ਮੋੜ ਲਿਆ ਕਰੋ, ਫਿਰ ਕੱਟਣਾ। ਕੱਟਣਾ ਵੀ ਐਂ ਆ, ਕਈ ਵਾਰੀ ਆਪਾਂ ਨੂੰ ਭੁਲੇਖਾ ਲੱਗ ਜਾਂਦਾ, ਮੂਹਰੀ ਦੇਖਣੀ ਆ ਵੀ ਕਿੰਨੀ ਆ। 7 ਇੰਚ ਮੂਹਰੀ ਇਹਨਾਂ ਦੀ ਆ ਲਓ, ਇਹ ਇੱਥੇ ਹੋ ਗਏ 7। ਤੁਸੀਂ 2-2.5 ਇੰਚ ਵੱਧ ਰੱਖ ਕੇ ਕੱਪੜਾ ਵਿੱਚ ਫਿਰ ਇੱਥੋਂ ਛਾਂਟ ਪਾਉਣੀ ਆ, ਇਹ ਐਵੇਂ ਜਿਵੇਂ ਕੈਂਚੀ ਟੇਢੀ ਧਰੀ ਹੋਈ ਨਾ, ਦੇਖੋ ਹਾਂ, ਜਿਵੇਂ ਆਪਾਂ ਪਜਾਮਾ ਦੇ ਹੇਠੋਂ ਪਹੁੰਚਾ ਕੱਢਦੇ ਉਵੇਂ ਆਪਾਂ ਟੱਕ ਲਾਵਾਂਗੇ ਵਿੱਚ ਮੋੜਨ ਦਾ, ਇੱਥੋਂ ਦੇਵਾਂਗੇ ਇਹਨੂੰ ਗੋਲਾਈ ਆਪਾਂ। ਬਸ ਇੱਥੇ ਜਾ ਕੇ ਆਪਾਂ ਨੇ ਬਾਹਰ ਕੱਢ ਦੇਣਾ। ਦੋ ਪੱਲੇ ਅਗਲੇ, ਜੇ ਜੋੜ ਹੋਵੇ ਨਾ, ਜੋੜ ਬੈਕ ਤੇ ਕਰਨਾ ਹੁੰਦਾ, ਉਹ ਚੀਜ਼ ਦਾ ਧਿਆਨ ਰੱਖਣਾ। ਪਿਛਲੇ ਹਿੱਸਿਆਂ ਜੋੜ, ਜਿੱਥੇ ਮੂਹਰਲੇ ਪੱਲਿਆਂ 'ਚ, ਉੱਥੇ ਆਪਾਂ ਗੋਲਾਈ ਦੇਵਾਂਗੇ ਲੋੜ ਮੁਤਾਬਕ। ਲਓ ਜੀ, ਠੀਕ ਆ। ਇਸੇ ਤਰ੍ਹਾਂ ਹੀ ਆਪਾਂ ਇਹਦੀ ਵੀ ਲਿਖਾਂਗੇ ਉਵੇਂ। ਮੂਹਰੀ ਕਿੰਨੀ ਆ? ਮੂਹਰੀ ਹੈਗੀ ਇਸ ਭੈਣ ਦੀ 14 ਇੰਚ, ਆ ਲਓ 14। ਮੋਢਾ ਕਿੰਨਾ? ਮੋਢਾ ਹੈਗਾ 20 ਇੰਚ, ਠੀਕ ਆ। ਸ਼ਰਟ ਵੀ ਆਪਣੀ ਕੱਟ ਕੇ ਤਿਆਰ ਹੋ ਗਈ, ਕੱਪੜਾ ਵੀ ਆਪਣੇ ਕੋਲੇ ਆਹ ਬਚ ਗਿਆ ਨਾ ਪੇਸਟਿੰਗ ਕਰਨ ਨੂੰ ਗਲੇ ਦੀ। ਫਿਰ ਵੀ ਕਿਸੇ ਚੀਜ਼ ਦੀ ਨਾ ਸਮਝ ਲੱਗੀ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ। ਜਿਹੜੀਆਂ ਭੈਣਾਂ ਫੇਸਬੁੱਕ ਵਗੈਰਾ ਚਲਾਉਂਦੀਆਂ ਹਨਾ, ਉਹ YouTube ਤੋਂ ਵੀਡੀਓ ਦੇਖ ਕੇ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ। ਜਿਹੜੀਆਂ ਭੈਣਾਂ ਜਾਂ ਕੋਈ ਭਰਾ ਬਿਲਕੁਲ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰਕੇ ਰੱਖ ਲਓ, ਤਾਂ ਕਿ ਕੋਈ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ। ਜੇਕਰ ਕਿਸੇ ਭੈਣ ਨੂੰ ਜਾਂ ਭਰਾ ਨੂੰ ਇਸ ਤਰ੍ਹਾਂ ਨਹੀਂ ਕਰਨਾ ਆਉਂਦਾ ਹਨਾ, ਤਾਂ ਉਹ ਮੈਨੂੰ WhatsApp ਤੇ ਬੋਲ ਕੇ ਭੇਜ ਦਿਓ ਵੀ ਹੈਲੋ ਹਾਈ ਲਿਖ ਕੇ ਵੀ ਮੇਰਾ ਬਈ ਨੰਬਰ ਐਡ ਕਰ ਲਓ ਗਰੁੱਪ ਦੇ ਵਿੱਚ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲੇ ਆ ਜਾਇਆ ਕਰੇ। ਇਸੇ ਸੂਟ ਦੀ ਜਿਹੜੀ ਸਲਵਾਰ ਆ, ਉਹ ਮੈਂ ਦੂਸਰੇ ਚੈਨਲ ਤੇ ਪਾਉਂਗਾ ਹਨਾ, ਉਹਦੀ ਵੀਡੀਓ ਵੱਡੇ ਪਣੇ ਦੀ ਹੈ ਮੇਰਾ ਖਿਆਲ, ਉਹਦਾ ਵੀ ਪਣਾ ਇੱਕ ਵਾਰ ਮੈਂ ਚੈੱਕ ਕਰਕੇ ਦਿਖਾ ਦਿਆਂ। ਆਹ ਦੇਖੋ, ਇਹਦਾ ਪਣਾ ਵੀ 1.5 ਮੀਟਰ ਹੀ ਆ। ਦੂਸਰੇ ਚੈਨਲ ਤੇ ਜਾ ਕੇ ਤੁਸੀਂ ਜੇ ਕਿਸੇ ਭੈਣ ਨੇ ਜਾਂ ਭਰਾ ਨੇ ਵੀਡੀਓ ਇਹਦੀ ਦੇਖਣੀ ਆ ਤਾਂ ਉਹ ਤੇ ਦੇਖ ਸਕਦੇ ਹੋ। ਜੇ ਕਿਸੇ ਨੂੰ ਕੋਈ ਬਾਹਲੀ ਸਮੱਸਿਆ ਹੁੰਦੀ ਆ, ਬਿਲਕੁਲ ਸਮਝ ਨਹੀਂ ਲੱਗਦੀ, ਉਹ ਸ਼ਾਮ ਨੂੰ 8 ਵਜੇ ਤੋਂ ਬਾਅਦ ਕਿਰਪਾ ਕਰਕੇ ਫੋਨ ਲਾਇਆ ਕਰੋ। ਫਿਰ ਭਾਵੇਂ ਅੱਧਾ ਘੰਟਾ ਆਪਾਂ ਗੱਲ ਕਰ ਲਈਏ ਕਿਸੇ ਵੀ ਵਿਸ਼ੇ ਤੇ ਹਨਾ, ਤਾਂ ਵਧੀਆ ਗੱਲਬਾਤ ਹੋ ਜਾਂਦੀ ਆ। ਦਿਨੇ ਜਦੋਂ ਤੁਸੀਂ ਫੋਨ ਲਾਉਂਦੇ, ਨਾਲੇ ਤਾਂ ਮੈਨੂੰ ਡਿਸਟਰਬਿੰਗ ਹੁੰਦੀ ਹੈ ਹਨਾ, ਤੇ ਨਾਲੇ ਤੁਹਾਡੀ ਗੱਲ ਪੂਰੀ ਨਹੀਂ ਸੁਣੀ ਜਾਂਦੀ। ਫਿਰ ਮੈਨੂੰ ਐਂ ਜਿਹਾ ਹੁੰਦਾ ਵੀ ਅਗਲਾ ਕਹੂਗਾ ਪਹਿਲਾਂ ਨੰਬਰ ਦੇ ਦਿੰਦੇ ਆ, ਫਿਰ ਫੋਨ ਤੇ ਗੱਲ ਨਹੀਂ ਕਰਦੇ ਜਾਂ ਫੋਨ ਚੱਕਦੇ ਨਹੀਂ। ਤੇ ਇੱਕ ਚੀਜ਼ ਹੋਰ ਆ, ਕਈ ਵਾਰੀ ਫੋਨ ਬੰਦ ਹੁੰਦਾ, ਉਦੋਂ ਕਈ ਵਾਰੀ 1 ਵਜੇ ਤੋਂ ਲੈ ਕੇ 2 ਵਜੇ ਤੱਕ ਆਰਾਮ ਕਰਨ ਲੱਗ ਜਾਂਦੇ ਨੇ। ਸੁਬਾਹ ਜਿਵੇਂ ਹੁਣ 4 ਵਜੇ ਉੱਠ ਕੇ ਕੰਮ ਕੱਟਣ ਲੱਗ ਗਏ ਹਨਾ, ਤਾਂ ਮੱਲੋ ਮੱਲੀ ਦਿਨ ਵੱਡੇ ਹੋਣ ਕਰਕੇ ਨੀਂਦ ਆਉਣ ਲੱਗ ਜਾਂਦੀ ਆ। ਤੇ ਜਾਂ ਕਈ ਵਾਰੀ ਕਿਤੇ ਮਾੜਾ ਮੋਟਾ ਕਿਤੇ ਗਏ ਹੁੰਦੇ ਆ, ਉਦੋਂ ਫੋਨ ਕਰਨਾ ਪੈਂਦਾ, ਜਾਂ ਵੀਡੀਓ ਬਣਾ ਰਹੇ ਹੁੰਦੇ ਆ ਕੋਈ, ਇਸ ਕਰਕੇ ਫੋਨ ਬੰਦ ਹੁੰਦਾ। ਵੈਸੇ ਅਦਰਵਾਈਜ਼ ਮੈਂ ਫੋਨ ਨਹੀਂ ਬੰਦ ਕਰਦਾ। ਬਾਕੀ ਜਦੋਂ ਫੋਨ ਬੰਦ ਹੁੰਦਾ, ਤੁਸੀਂ ਕੀ ਕਰਨਾ, WhatsApp ਤੇ ਬੋਲ ਕੇ ਭੇਜ ਦਿਆ ਕਰੋ ਨੰਬਰ ਸੇਵ ਕਰਕੇ ਵੀ ਮੈਨੂੰ ਬਈ ਆਹ ਕੰਮ ਸੀ, ਇਹਦਾ ਹੱਲ ਦੱਸੋ ਵੀ ਐਵੇਂ, ਠੀਕ ਹੈ ਜੀ। ਤਾਂ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਵੱਡੇ ਪਣੇ ਵਾਲੀ ਸਲਵਾਰ ਨੂੰ ਲੈ ਕੇ, ਅੰਮ੍ਰਿਤ ਟੇਲਰ ਸਿਵੀਆਂ ਵਾਲਾ। ਜਿਹੜੀਆਂ ਭੈਣਾਂ ਕੋਲੇ ਚੈਨਲ ਹੈ ਨਹੀਂ, ਉਹ ਮੇਰੇ ਤੋਂ ਲਿੰਕ ਮੰਗਵਾ ਲਓ, ਠੀਕ ਆ। ਤੇ ਗਰੁੱਪ ਦੇ ਵਿੱਚ ਜਿਨ੍ਹਾਂ ਕੋਲ ਨੰਬਰ ਐਡ ਹੈ ਨਹੀਂ, ਭਾਵੇਂ ਉਹਨਾਂ ਵਾਲੇ ਨੰਬਰ ਤੇ ਬੋਲ ਕੇ ਭੇਜ ਦਿਆ ਕਰੋ ਵੀ ਆਹ ਸਾਡਾ ਨੰਬਰ ਭੈਣੇ ਐਡ ਕਰ ਲਓ, ਅਸੀਂ ਨਾਲ ਦੀ ਨਾਲ ਹੀ ਮੈਂ ਐਡ ਕਰਕੇ ਤੁਹਾਨੂੰ ਵਾਪਸ ਰਿਪਲਾਈ ਦਿੰਦਾ ਹੁੰਦਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਦੂਸਰੀ ਵੀਡੀਓ ਦੇ ਵਿੱਚ।